ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਅੱਜ ਅਸੀਂ ਪੁੱਜੇ ਹਾਂ ਪਿੰਡ ਜਤੋਲੀ। ਪਿੰਡ ਜਤੋਲੀ ਜਿਹੜਾ ਕਿ ਨੂਰਪੁਰ ਬੇਦੀ ਤੋਂ 3 ਕਿਲੋਮੀਟਰ ਦੀ ਦੂਰੀ ਦੇ ਉੱਤੇ ਆ ਤੇ ਅਨੰਦਪੁਰ ਸਾਹਿਬ ਤੋਂ 20-22 ਕਿਲੋਮੀਟਰ ਦੀ ਦੂਰੀ ਦੇ ਉੱਤੇ ਆ। ਇਹ ਉਹ ਪਿੰਡ ਹੈ ਜਦੋਂ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਬਜਰੂੜ ਦੀ ਜੰਗ ਜਿੱਤਣ ਤੋਂ ਬਾਅਦ ਕੱਟਾ ਸਬੌਰ ਜਾਂਦੇ ਨੇ ਤੇ ਕੱਟਾ ਸਬੌਰ ਤੋਂ ਆਉਂਦੇ ਹੋਏ ਦੁਬਾਰਾ ਬਸਾਲੀ ਨੂੰ ਤੇ ਰਸਤੇ ਦੇ ਵਿੱਚ ਇੱਥੇ ਰੁਕਦੇ ਨੇ ਪਿੰਡ ਜਤੋਲੀ। ਤੇ ਇਹ ਪਿੰਡ ਦਾ ਪੁਰਾਣਾ ਨਾਮ ਮਨਕੋਲੀ ਸੀ। ਜਦੋਂ ਮਹਾਰਾਜ ਇੱਥੇ ਆ ਕੇ ਬਿਰਾਜੇ ਤਾਂ ਮਹਾਰਾਜ ਨੇ ਪਿੰਡ ਵਾਲਿਆਂ ਨੂੰ ਪੁੱਛਿਆ ਵੀ ਤੁਹਾਡੇ ਪਿੰਡ ਦਾ ਨਾਮ ਕਿਆ ਹੈ? ਤਾਂ ਇਹਨਾਂ ਨੇ ਦੱਸਿਆ ਕਿ ਬਾਬਾ ਜੀ, ਸਾਡੇ ਪਿੰਡ ਦਾ ਨਾਮ ਹੈਗਾ ਮਨਕੋਲੀ। ਤਾਂ ਗੁਰੂ ਮਹਾਰਾਜ ਕਹਿੰਦੇ, ਅੱਜ ਤੋਂ ਤੁਹਾਡੇ ਪਿੰਡ ਦਾ ਨਾਮ ਹੈ ਜਤੋਲੀ, ਕਿਉਂਕਿ ਅਸੀਂ ਜੰਗ ਜਿੱਤ ਕੇ ਆਏ ਹਾਂ। ਜੰਗ ਤੋਂ ਇਹਨਾਂ ਨੇ ਪਿੰਡ ਦਾ ਨਾਮ ਰੱਖਿਆ ਜਤੋਲੀ। ਅੱਜ ਇਸ ਪਿੰਡ ਨੂੰ ਜਤੋਲੀ ਕਿਹਾ ਜਾਂਦਾ ਹੈ। ਤੇ ਇਸੇ ਪਿੰਡ ਦੇ ਵਿੱਚ ਗੁਰੂ ਮਹਾਰਾਜ ਜਦੋਂ ਬੈਠੇ ਤਾਂ ਉਹਨਾਂ ਨੇ ਇੱਥੇ ਬੈਠ ਕੇ ਦਾਤਣ ਕੀਤੀ ਹੈ। ਤੇ ਦਾਤਣ ਕਰਕੇ ਉਹਨਾਂ ਨੇ ਕਹਿੰਦੇ ਵੀ ਇੱਕ ਜਗ੍ਹਾ ਦੇ ਉੱਤੇ ਜਿਹੜੀ ਆ ਰੱਖ ਦਿੱਤੀ, ਦੱਬ ਦਿੱਤੀ ਤੇ ਕਿਹਾ ਵੀ ਕੋਈ ਗੱਲ ਨਹੀਂ, ਆਪਣੀ ਨਿਸ਼ਾਨੀ ਆਪਾਂ ਛੱਡ ਚੱਲੇ ਹਾਂ। ਤੇ ਉਹੀ ਨਿਸ਼ਾਨੀ ਜਿਹੜੀ ਦੁਬਾਰਾ ਆਹ ਨਿੰਮ ਹੈ, ਉਹ ਹਰੀ ਹੋ ਗਈ ਸੀ। ਇਹ ਨਿੰਮ ਜਿਹੜੀ ਹੈ, ਲਾ ਲਓ ਵੀ ਕਿੰਨੇ ਸਾਲ ਪੁਰਾਣੀ ਆ, ਇਹ ਕਿੰਨੀ ਵਾਰ ਸੁੱਕ ਚੁੱਕੀ, ਕਿੰਨੀ ਵਾਰ ਦੁਬਾਰਾ ਹਰੀ ਹੋ ਗਈ ਹੈ। ਪਰ ਹੁਣ ਦੇ ਹਾਲਾਤ ਇਹਦੇ ਅਗਰ ਦੇਖੀਏ ਤਾਂ ਮਾੜਾ ਜਿਹਾ ਲਾਗੇ ਆ ਕੇ ਦਿਖਾ ਦਿਓ ਵੀ ਇਹਦੀਆਂ ਜੜ੍ਹਾਂ ਨੂੰ ਸਿਉਂਕ ਲੱਗ ਗਈ, ਸਿਉਂਕ ਲੱਗਣ ਕਰਕੇ ਇਹ ਸੁੱਕ ਗਈ ਹੈ। ਤਾਂ ਇਹ ਜਿਹੜਾ ਸਥਾਨ ਹੈ, ਇਹ ਜਿਹੜੀ ਨਿੰਮ ਆ, ਇਹ ਮਹਾਰਾਜ ਦੇ ਹੱਥਾਂ ਦੀ ਲਾਈ ਹੋਈ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਬਈ ਪਿੰਡ ਜਤੋਲੀ ਜਦੇ ਤੁਹਾਡਾ ਗੇੜਾ ਵੱਜਿਆ, ਅਨੰਦਪੁਰ ਸਾਹਿਬ ਵੱਲ ਆਏ, ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ। ਇਹ ਬੇਨਤੀ ਹੈ ਅਨੰਦਪੁਰ ਸਾਹਿਬ ਵਾਲਿਆਂ ਨੂੰ, ਖਾਸ ਕਰਕੇ ਸਾਡੇ ਇਲਾਕੇ ਵਾਲਿਆਂ ਨੂੰ, ਕਿ ਆਹ ਨਿੰਮ ਜਿਹੜੀ ਹੈ ਮਹਾਰਾਜ ਨੇ ਆਪਣੇ ਹੱਥੀਂ ਲਾਈ ਹੋਈ ਹੈ ਤੇ ਉਹਨਾਂ ਦੀ ਨਿਸ਼ਾਨੀ ਆ। ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਬਈ ਆਪਣਾ ਸਮਾਂ ਕੱਢ ਕੇ ਇੱਥੇ ਜ਼ਰੂਰ ਆਈਏ ਤੇ ਦਰਸ਼ਨ ਦੀਦਾਰੇ ਕਰੀਏ। ਧੰਨਵਾਦ ਜੀ। ਬਾਕੀ ਪੂਰੀ ਵੀਡੀਓ ਜਿਹੜੀ ਹੈ ਉਹ YouTube Baljinder Bela ਦੇ ਉੱਤੇ ਤੁਹਾਨੂੰ ਪਈ ਮਿਲ ਜਾਊਗੀ। ਧੰਨਵਾਦ, ਸਤਿ ਸ਼੍ਰੀ ਅਕਾਲ।